ਸੋ ਦੇਖ ਸਕਦੇ ਹੋ, ਇੱਕ ਵਾਰ ਫੇਰ ਲਾਈਵ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਆ। ਬਾਪੂ ਤਾਰਾ ਸਿੰਘ ਜੀ ਖੁਸ਼ਦਿਲ ਜੀ ਦੀ ਜਿਹੜੀ ਅੱਜ ਪਚਵੰਜਵੀਂ ਸਾਲਾਨਾ ਬਰਸੀ ਹੈ ਤੇ ਹਰ ਸਾਲ ਇਹ ਬਰਸੀ ਬੜੀ ਧੂਮ-ਧਾਮ ਤੇ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ।
ਰਸਤਾ ਛੱਡ ਦਿਓ ਜੀ, ਮੋਟਰਸਾਈਕਲ ਥੱਲੇ ਜਾਣ ਦਿਓ।
ਇਸ ਸਾਲ ਵੀ ਇਹ ਬਰਸੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ। ਦੇਖ ਸਕਦੇ ਹੋ, ਹਰ ਸਾਲ ਆਸ-ਪਾਸ ਦੇ ਜਿੰਨੇ ਵੀ ਪਿੰਡ ਨੇ, ਸਾਰੇ ਪਿੰਡਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਨੇ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਜਾਂਦੀਆਂ ਨੇ, ਪ੍ਰਸ਼ਾਦਾ ਪਾਣੀ ਦਾ ਲੰਗਰ ਜਿਹੜਾ ਉਹ ਵੀ ਲਗਾਇਆ ਜਾਂਦਾ।
ਵਾਹਿਗੁਰੂ, ਮੋਟਰਸਾਈਕਲ ਥੱਲੇ ਲਾ ਦਿਓ, ਨਾ ਲਾਈ ਸੜਕ ਤੇ। ਸਕੂਟੀ, ਮੋਟਰਸਾਈਕਲ ਸੜਕ ਤੇ ਕੁਝ ਵੀ ਨਾ ਲਾਓ, ਥੱਲੇ ਲਾ ਦਿਓ।
ਤਾਂ ਇੱਥੇ ਜਿਹੜਾ ਚਾਹ ਪਕੌੜਿਆਂ ਦਾ ਲੰਗਰ ਹੈ ਜਿਹੜਾ ਉਹ ਲਗਾਇਆ ਗਿਆ। ਦੇਖ ਸਕਦੇ ਹੋ ਤਸਵੀਰਾਂ, ਰੋੜਾਂ ਵਾਲੀ ਮੰਡੀ ਤੋਂ ਜੰਡਵਾਲਾ ਨੂੰ ਆਉਂਦੇ ਹੋਏ ਢਾਣੀ ਦੁੱਲਾ ਸਿੰਘ ਵਾਲੀ ਦੇ ਕੋਲ ਜਿਹੜਾ ਲੰਗਰ ਹੈ ਉਹ ਲਗਾਇਆ ਗਿਆ।
ਵਾਹਿਗੁਰੂ, ਮੋਟਰਸਾਈਕਲ ਥੱਲੇ ਲਿਆ। ਸਕੂਟੀ, ਮੋਟਰਸਾਈਕਲ ਕੁਝ ਵੀ ਸੜਕ ਤੇ ਨਾ ਲਾਓ, ਥੱਲੇ ਲਾ ਦਿਓ। ਵਾਹਿਗੁਰੂ ਜੀ, ਵਾਹਿਗੁਰੂ, ਮੋਟਰਸਾਈਕਲ ਕਿੰਨੇ ਲਾਇਆ?
ਚਾਹ ਪਕੌੜਿਆਂ ਦਾ ਲੰਗਰ ਹੈ ਤੇ ਜਿੰਨੀਆਂ ਵੀ ਸੰਗਤਾਂ ਜਿਹੜੀਆਂ ਬਾਬਾ ਜੀ ਦੇ ਡੇਰੇ ਤੇ ਨਤਮਸਤਕ ਹੋਣ ਦੇ ਲਈ ਜਾ ਰਹੀਆਂ ਨੇ, ਤਾਂ ਉਹ ਇਸ ਲੰਗਰ ਦੇ ਵਿੱਚੋਂ ਜਿਹੜਾ ਹੋ ਕੇ ਫਿਰ ਬਾਬਾ ਜੀ ਦੇ ਡੇਰੇ ਤੇ ਪਹੁੰਚ ਰਹੇ ਹਨ।
ਮੋਟਰਸਾਈਕਲ ਤੁਹਾਡਾ? ਥੱਲੇ ਲਾ ਵਾਹਿਗੁਰੂ, ਮੋਟਰਸਾਈਕਲ ਥੱਲੇ, ਥੱਲੇ ਮੋਟਰਸਾਈਕਲ ਥੱਲੇ।
ਤਾਂ ਬਿਲਕੁਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਗੱਲਬਾਤ ਕਰਦੇ ਹਾਂ ਕਿ ਹਰ ਸਾਲ ਹੀ ਇਹ ਜਿਹੜਾ ਲੰਗਰ ਲਗਾਇਆ ਜਾਂਦਾ ਤੇ ਕਦੋਂ ਤੋਂ ਇਹ ਜਿਹੜਾ ਸ਼ੁਰੂ ਕੀਤਾ ਗਿਆ। ਤਾਂ ਬਿਲਕੁਲ ਇਹ ਆਸ-ਪਾਸ ਦੇ ਜਿਹੜੇ ਵਾਸੀ ਨੇ, ਜਿਨ੍ਹਾਂ ਦੇ ਉਪਰਾਲੇ ਦੇ ਨਾਲ ਇਹ ਲੰਗਰ ਲਗਾਇਆ ਗਿਆ, ਸਾਧ ਸੰਗਤ ਦੇ ਸਹਿਯੋਗ ਦੇ ਨਾਲ ਇਹ ਲੰਗਰ ਲਗਾਇਆ ਗਿਆ। ਗੱਲਬਾਤ ਕਰ ਲੈਂਦੇ ਆ, ਫਿਰ ਤਸਵੀਰਾਂ ਦਿਖਾਉਂਦੇ ਆ ਲੰਗਰ ਦੀਆਂ। ਜੀ ਬਾਈ ਜੀ, ਇਹ ਜਿਹੜਾ ਲੰਗਰ ਲਗਾਇਆ ਗਿਆ ਬਾਬਾ ਜੀ ਦੀ ਬਰਸੀ ਮੌਕੇ, ਹਰ ਸਾਲ ਲਗਾਉਂਦੇ ਹੋ ਇੱਥੇ?
ਹਾਂਜੀ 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 ਸਾਨੂੰ ਚਾਰ ਸਾਲ, ਚਾਰ ਪੰਜ ਸਾਲ ਹੋ ਚੱਲੇ ਜੀ, ਪੰਜਵਾਂ ਸਾਲ ਹੈ ਜੀ।
ਪੰਜਵਾਂ ਸਾਲ ਹੈ।
ਅੱਛਾ ਜੀ, ਅੱਜ ਚਾਹ ਪਕੌੜਿਆਂ ਦਾ ਲਗਾਇਆ ਲੰਗਰ, ਕੀ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ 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 ਚਾਹ ਪਕੌੜੇ ਦੇ ਜੀ। ਸੰਗਤਾਂ ਨੂੰ ਗੁਰੂ ਘਰ ਜਾਣਾ ਚਾਹੀਦਾ ਜੀ, ਹੁਣ ਸੇਵਾ ਕਰ, ਮੱਥਾ ਟੇਕਣ
ਹੂੰ ਜੀ
ਲੰਗਰ ਪਾਣੀ ਛਕਣ।
ਜਲ ਪਾਣੀ ਛਕਣ ਜੀ।
ਜੀ
ਹਾਂ, ਗੁਰੂ ਘਰ ਦਾ ਆਨੰਦ ਮਾਣਨਾ ਚਾਹੀਦਾ ਜੀ।
ਜੀ ਨੀਰਜ ਜੀ, ਅੱਜ ਦਾ ਜਿਹੜਾ ਲੰਗਰ ਲਗਾਇਆ ਗਿਆ ਬਾਬਾ ਜੀ ਦੀ ਬਰਸੀ ਮੌਕੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰ ਸੰਗਤਾਂ ਦੇ ਸਹਿਯੋਗ ਨਾਲ ਲਾਇਆ ਤੇ ਸੰਗਤਾਂ ਦੇ ਸਹਿਯੋਗ ਨਾਲ ਹੀ ਪੰਜ ਸਾਲ ਹੋ ਗਏ ਲੰਗਰ ਚੱਲੀ ਜਾਂਦਾ ਹੈ।
ਹੂੰ
ਤਾਂ ਸੰਦੇਸ਼ ਇਹ ਕਿ ਵੱਧ ਚੜ੍ਹ ਕੇ ਲੰਗਰ ਛਕੋ, ਬਾਬੇ ਖੁਸ਼ਦਿਲ ਦੇ ਮੌਜਾਂ ਮਾਣੋ ਤੇ ਮੇਲੇ ਦੇ ਰੌਣਕ ਨੂੰ ਵਧਾਓ।
ਹੂੰ ਜੀ
ਜੋ ਸਹਿਯੋਗ ਯਾਰ ਬੰਦਿਆਂ ਨੂੰ ਨਿਆਂ ਦਾ
ਜੀ ਬਾਪੂ ਜੀ, ਅੱਜ ਜਿਹੜਾ ਲੰਗਰ ਲਗਾਇਆ ਗਿਆ ਇੱਥੇ ਚਾਹ ਪਕੌੜਿਆਂ ਦਾ ਬਾਬਾ ਜੀ ਦੀ ਬਰਸੀ ਮੌਕੇ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਚਾਹੁੰਦਾ, ਆਪੇ ਸਾਧ ਸੰਗਤ ਨੂੰ ਆਨੇ ਕਿ ਸਾਰੇ ਲੰਗਰ ਪਾਣੀ ਛਕਣ ਤੇ ਮਹਾਰਾਜ ਦਾ ਮੱਥਾ ਟੇਕਣ।
ਹੂੰ ਹਰ ਸਾਲ ਲਗਾਉਂਦੇ ਹੋ?
ਹਾਂਜੀ, ਹਰ ਸਾਲ ਪੰਜ ਪੰਜ ਸਾਲ ਹੋ ਗਏ ਜੀ ਹਰ ਸਾਲ ਲਾਉਂਦੇ।
ਕਿੰਨੇ ਸਾਲ ਹੋ ਗਏ ਨੇ? ਸਵੇਰੇ ਕਿੰਨੇ ਵਜੇ ਸ਼ੁਰੂ ਕੀਤਾ ਸੀ
ਸਵੇਰੇ ਆਪਾਂ ਕਰਤਾ ਜੀ ਸਾਢੇ ਕੁ ਨੌ ਵਜੇ,
ਤੇ ਹੁਣ ਕਿੰਨੇ ਵਜੇ ਤੱਕ ਲਗਾਇਆ ਜਾਣਾ?
ਇਹ ਸ਼ਾਮ ਦੇ ਪੰਜ ਵਜੇ ਦੀ ਚੱਲੂਗਾ।
ਸ਼ਾਮ ਦੇ ਪੰਜ ਵਜੇ ਤੱਕ ਜੀ।
ਹਾਂ।
ਕਿਹੜਾ ਹੈਗਾ ਜੀ ਚੈਨਲ?
ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਪੰਜ ਸਾਲ ਹੋ ਗਏ ਨੇ ਇਸ ਜਗ੍ਹਾ ਦੇ ਉੱਪਰ ਸੰਗਤਾਂ ਦੇ ਵੱਲੋਂ ਲੰਗਰ ਲਗਾਉਂਦੇ ਹੋਇਆਂ ਨੂੰ। ਤਾਂ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਲੰਗਰ ਲਗਾਇਆ ਗਿਆ, ਤਸਵੀਰਾਂ ਸਾਂਝੀਆਂ ਕੀਤੀਆਂ ਨੇ।
ਛਕ ਕੇ ਵਾਹਿਗੁਰੂ ਚਾਹ ਤੇ ਪਕੌੜੇ। ਵਾਹਿਗੁਰੂ ਜੀ,
ਬਾਪੂ ਤਾਰਾ ਸਿੰਘ ਜੀ ਖੁਸ਼ਦਿਲ ਜੀ ਦੀ ਜਿਹੜੀ ਪਚਵੰਜਵੀਂ ਸਾਲਾਨਾ ਬਰਸੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ, ਤਾਂ ਉੱਥੇ ਜਿਹੜਾ ਆਸ-ਪਾਸ ਦੇ ਪਿੰਡਾਂ ਦੇ ਵੱਲੋਂ ਹਰ ਸਾਲ ਲੰਗਰ ਲਗਾਏ ਜਾਂਦੇ ਨੇ। ਤਾਂ ਅੱਜ ਫਿਰ ਲੰਗਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਹਿਲਾਂ ਰੋੜਾਂ ਵਾਲੀ ਮੰਡੀ ਤੋਂ ਤਸਵੀਰਾਂ ਸਾਂਝੀਆਂ ਕੀਤੀਆਂ ਸੀ, ਹੁਣ ਰੋੜਾਂ ਵਾਲੀ ਮੰਡੀ ਤੋਂ ਪਿੰਡ ਜੰਡਵਾਲਾ ਭੀਮੇ ਸ਼ਾਹ ਨੂੰ ਆਉਂਦੇ ਹੋਏ ਢਾਣੀ ਦੁੱਲਾ ਸਿੰਘ ਵਾਲੀ ਦੇ ਕੋਲ ਜਿਹੜਾ ਇਹ ਲੰਗਰ ਲਗਾਇਆ ਗਿਆ, ਚਾਹ ਪਕੌੜਿਆਂ ਦਾ ਲੰਗਰ। ਜਿੰਨੀਆਂ ਵੀ ਸੰਗਤਾਂ ਜਿਹੜੀਆਂ ਬਾਬਾ ਜੀ ਦੇ ਡੇਰੇ ਤੇ ਨਤਮਸਤਕ ਹੋਣ ਦੇ ਲਈ ਜਾ ਰਹੀਆਂ ਨੇ, ਤਾਂ ਬਿਲਕੁਲ ਇੱਥੋਂ ਪ੍ਰਸ਼ਾਦਾ ਪਾਣੀ ਜੋ ਵੀ ਲੰਗਰ ਹੈ ਉਹ ਛਕ ਕੇ ਜਿਹੜਾ ਫੇਰ ਅੱਗੇ ਨੂੰ ਰਵਾਨਾ ਉਹ ਹੋ ਰਹੀਆਂ ਨੇ।
ਚਾਹ ਤੇ ਪਕੌੜੇ। ਵਾਹਿਗੁਰੂ ਜੀ, ਗਰਮਾ ਗਰਮ ਪਕੌੜੇ ਪਿਆਰਿਓ, ਗਰਮਾ ਗਰਮ ਪਕੌੜੇ। ਸਿਰਫ ਸਾਈਡ ਲਾਈਨਾਂ ਅੱਗੇ।
ਤਾਂ ਜਿਹੜੀਆਂ ਵੀ ਸੰਗਤਾਂ ਕੋਈ ਵਾਪਸ ਆ ਰਹੀਆਂ ਨੇ, ਕੋਈ ਜਾ ਰਹੀਆਂ ਨੇ, ਤਾਂ ਹਰ ਸੰਗਤ ਇੱਥੋਂ ਲੰਗਰ ਦੇ ਵਿੱਚੋਂ ਜਿਹੜਾ ਸੇਵਾ ਪਾ ਕੇ ਜਿਹੜਾ ਉਹ ਫਿਰ ਅੱਗੇ ਰਵਾਨਾ ਹੁੰਦੇ ਨੇ।
ਵਾਹਿਗੁਰੂ ਚਾਹ ਤੇ ਅੱਗੇ ਲੈ ਸਵਿਫਟ ਪੀ ਬੀ ਬਾਈ ਸੈਂਤੀ ਤਰਵੰਜਾ ਅੱਗੇ ਲੈ ਆ। ਵਾਹਿਗੁਰੂ ਜੀ, ਚਾਹ ਤੇ ਪਕੌੜੇ, ਗਰਮਾ ਗਰਮ ਪਕੌੜੇ।
ਤਾਂ ਬਿਲਕੁਲ ਲਾਈਵ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ Azz News ਚੌਵੀ ਚੈਨਲ ਤੋਂ।
ਵਾਹਿਗੁਰੂ ਜੀ, ਵਹੀਕਲ ਥੱਲੇ ਲੈ ਜਾਓ। ਵਾਹਿਗੁਰੂ ਜੀ, ਮੋਟਰਸਾਈਕਲ ਥੱਲੇ ਲੈ ਜਾਓ।
ਪਹਿਲਾਂ ਰੋੜਾਂ ਵਾਲੀ ਮੰਡੀ ਤੋਂ ਲੰਗਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਸੀ, ਪਰ
ਵਾਹਿਗੁਰੂ ਜੀ, ਚਾਹ ਤੇ ਪਕੌੜੇ, ਗਰਮਾ ਗਰਮ ਪਕੌੜੇ। ਵਾਹਿਗੁਰੂ ਜੀ, ਚਾਹ ਤੇ ਪਕੌੜੇ।
ਇੱਕ ਹੋਰ ਜਿਹੜੀਆਂ ਤਸਵੀਰਾਂ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਸਵਿਫਟ ਅੱਗੇ ਲੈ ਵੀਰ, ਪੀ ਬੀ ਤੀਹ।
ਜੰਡ ਵਾਲਾ ਭੀਮੇ ਸ਼ਾਹ ਦੇ ਵਿੱਚ ਦੱਸ ਦਈਏ ਕਿ ਅੱਜ ਬਾਪੂ ਤਾਰਾ ਸਿੰਘ ਜੀ ਖੁਸ਼ਦਿਲ ਜੀ ਦੀ ਪਚਵੰਜਵੀਂ ਸਾਲਾਨਾ ਬਰਸੀ ਆ, ਉਹ ਬੜੀ ਧੂਮ-ਧਾਮ ਤੇ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ।
ਚਾਹ ਤੇ ਪਕੌੜੇ। ਵਾਹਿਗੁਰੂ ਜੀ, ਸਵਾਰੀਆਂ ਤਾਰ ਕੇ ਲੈ ਜਾਓ। ਚਾਹ ਤੇ ਪਕੌੜੇ। ਵਾਹਿਗੁਰੂ ਜੀ, ਚਾਹ ਤੇ ਪਕੌੜੇ,
ਲਾਈਵ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਚਾਹ ਪਕੌੜਿਆਂ ਦਾ ਲੰਗਰ। ਵਾਹਿਗੁਰੂ ਜੀ, ਗਰਮਾ ਗਰਮ ਪਕੌੜੇ, ਚਾਹ ਤੇ ਪਕੌੜੇ।
ਪਿੰਡਾਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਲੰਗਰ ਲਗਾਏ ਗਏ ਨੇ, ਤਾਂ ਇੱਥੇ ਵੀ ਜਿਹੜਾ ਚਾਹ ਪਕੌੜਿਆਂ ਦਾ ਲੰਗਰ ਹੈ ਉਹ ਲਗਾਇਆ ਗਿਆ।
ਵਾਹਿਗੁਰੂ ਜੀ, ਗਰਮਾ ਗਰਮ ਚਾਹ ਤੇ ਪਕੌੜੇ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹਰ ਸਾਲ ਬੜੀ ਧੂਮ-ਧਾਮ ਤੇ ਸ਼ਰਧਾ ਭਾਵਨਾ ਦੇ ਨਾਲ ਲੰਗਰ ਲਗਾਏ ਜਾਂਦੇ ਨੇ ਬਾਪੂ ਸੰਤ ਬਾਪੂ ਤਾਰਾ ਸਿੰਘ ਜੀ ਖੁਸ਼ਦਿਲ ਜੀ ਦੀ ਸਾਲਾਨਾ ਬਰਸੀ ਮੌਕੇ।
ਪੀ ਜੀ ਤੀਹ ਜ਼ੈਡ ਸੈਂਤੀ ਤਰਵੰਜਾ ਕੇ ਲੈ ਗੱਡੀ। ਚਾਹ ਤੇ ਪਕੌੜੇ। ਵਾਹਿਗੁਰੂ ਜੀ, ਗਰਮਾ ਗਰਮ ਚਾਹ ਤੇ ਪਕੌੜੇ। ਵਾਹਿਗੁਰੂ ਜੀ, ਗਰਮਾ ਗਰਮ ਚਾਹ ਤੇ ਪਕੌੜੇ।
ਤਾਂ ਬਿਲਕੁਲ ਗੱਲ ਕਰੀਏ ਤਾਂ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਵੱਧ ਤੋਂ ਵੱਧ ਜਿਹੜੇ ਲੰਗਰ ਉਹ ਲਗਾਏ ਜਾਂਦੇ ਨੇ।
ਵਾਹਿਗੁਰੂ ਜੀ, ਚਾਹ ਤੇ ਪਕੌੜਿਆਂ ਦਾ ਲੰਗਰ। ਵਾਹਿਗੁਰੂ ਜੀ, ਗਰਮਾ ਗਰਮ ਪਕੌੜੇ ਛਕ ਕੇ ਪਿਆਰਿਓ, ਗਰਮਾ ਗਰਮ ਪਕੌੜੇ।
ਤਾਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ, ਬਣੇ ਰਹੋ Azz News ਚੌਵੀ ਦੇ ਨਾਲ। ਜੰਡ ਵਾਲਾ ਭੀਮੇ ਸ਼ਾਹ ਤੋਂ ਵੀ ਜਿਹੜੀਆਂ ਤਸਵੀਰਾਂ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਵਾਹਿਗੁਰੂ ਜੀ,
ਤਦ ਤੱਕ ਬਣੇ ਰਹੋ Azz News ਚੌਵੀ ਚੈਨਲ ਦੇ ਨਾਲ।
ਚਾਹ ਤੇ ਪਕੌੜੇ।
ਮੈਂ ਜਸਵਿੰਦਰ ਬੋਪਾ ਰਾਏ।
ਵਾਹਿਗੁਰੂ।